ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਨਵੀਂ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਇਹ ਪਿੰਡ ਹੈਗਾ ਜੈਦਾ ਵਾਲਾ ਵਾੜਾ, ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਪਿੰਡ ਆ ਮਿੱਤਰੋ, ਤੇ ਹਕੂਮਤ ਸਿੰਘ ਵਾਲੇ ਦਾ ਗਵੰਡੀ ਪਿੰਡ ਆ, ਮਾਛੀ ਬੁਗਰੇ ਦਾ ਗਵੰਡੀ ਪਿੰਡ ਆ। ਮਾਛੀ ਬੁਗਰੇ ਤੋਂ ਜਿਹੜੀ ਸੜਕ ਜੈਦਾ ਵਾਲੇ ਵਾੜੇ ਨੂੰ ਬਣ ਕੇ ਚਰਸਤਾ ਪੈਂਦਾ ਵਾ, ਜਿੱਥੇ ਸ਼ਮਸ਼ਾਨ ਘਾਟ, ਜੇ ਆਪਾਂ ਹਕੂਮਤ ਵਾਲੇ ਪਾਸਿਓਂ ਆਉਣੇ ਆ ਤਾਂ ਮਿੱਤਰੋ ਸ਼ਮਸ਼ਾਨ ਘਾਟ ਤੋਂ ਲੰਘਣ ਤੋਂ ਬਾਅਦ ਸ਼ਮਸ਼ਾਨ ਘਾਟ ਵਾਲੀ ਸਾਈਡ ਹੀ ਮੁੜ ਕੇ ਪਿੰਡ ਸ਼ੁਰੂ ਹੋ ਜਾਂਦਾ ਵਾ ਮਿੱਤਰੋ। ਤੇ ਗੁਰਦੁਆਰਾ ਸਾਹਿਬ ਦੇ ਕੋਲੇ ਆ ਕੇ ਬਾਈ ਸੁਖਦੇਵ ਸਿੰਘ ਸਰਪੰਚ ਦੇ ਘਰੇ ਤੁਸੀਂ ਆਉਣਾ ਵਾ ਮਿੱਤਰੋ। ਤੇ ਬਾਈ ਦੇ ਕੋਲੇ ਇੱਕ ਜਰਸੀ ਸਾਹੀਵਾਲ ਦਾ ਕ੍ਰੋਸ ਅੰਗ ਗਾਂ ਵਿਕਾਊ ਆ। ਅੰਗ ਜ਼ਰੂਰ ਕ੍ਰੋਸ ਆ, ਪਰ ਮਿੱਤਰੋ ਦੁੱਧ ਦੀਆਂ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਨਹਿਰਾਂ ਵਾਲੀ ਚੀਜ਼ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਜਿਹੜਾ ਭਰਾ ਲੈ ਜਾਊਗਾ ਯਾਦ ਕਰੂਗਾ ਵੀ ਵਾਕਿਆ ਹੀ ਗਾਂ ਮਿਲੀ ਆ। ਅਸੀਂ ਆਫ ਕੈਮਰੇ ਤੇ ਗੱਲਬਾਤ ਕੀਤੀ, ਬਾਈ ਹੁਣੀ ਕਹਿੰਦੇ ਵੀ ਅਸੀਂ ਬੱਚੇ ਨੂੰ ਚੰਘਾ ਕੇ 10 ਕਿਲੋ ਦੁੱਧ ਖੁੱਲਾ ਡੁੱਲਾ ਇਹਦੇ ਥੱਲੋਂ ਚੋਂਦੇ ਰਹੇ ਆ, ਵੀ 25 26 ਕਿਲੋ ਦੁੱਧ ਦੀ 27 ਕਿਲੋ ਵਾਂਗੂ ਵੀ ਇਹ ਮਾਲਕਣ ਬਣ ਜਾਂਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਚੋਂਦੇ ਰਹੇ ਆ ਮਾਲਕ। ਥਣ ਲੇਵੇ ਦੀ ਡਿਜ਼ਾਈਨ ਬਹੁਤ ਚੰਗੇ ਆ, ਪਲੀ ਸੰਭੀ ਵਜਨ ਵਜੂਦ ਵਾਲੀ ਆ ਮਿੱਤਰੋ। ਓਕੇ ਦੀ ਰਿਪੋਰਟ ਆ ਜਮਾ। ਘਰੇ ਰੱਖਣ ਨੂੰ, ਘਰੇ ਦੁੱਧ ਪੀਣ ਨੂੰ ਗਾਂ ਬਹੁਤ ਟਿਕਾਣੇ ਦੀ ਆ, ਕਿਉਂਕਿ ਇਹੋ ਜੀ ਗਾਂ ਸੀਲ ਠੰਡੀ ਮਿਲ ਜਾਵੇ ਨਾ ਬਾਈ ਤਾਂ HF ਦੀ ਢੂਈ ਭੰਨ ਜਾਂਦੀ ਆ, ਕਿਉਂਕਿ ਬਾਈ ਇੱਕ ਤਾਂ ਦੁੱਧ ਦੇ ਵਿੱਚ ਫੈਟ ਦੀ ਕੁਆਲਿਟੀ ਵੱਧ ਜਾਂਦੀ ਆ, ਦੂਜੀ ਇਹ ਚੀਜ਼ ਹੋ ਜਾਂਦੀ ਆ ਵੀ ਹੁਣ ਇਹਦੇ ਤੋਂ ਬੱਚੇ ਤੁਸੀਂ ਚਾਹੇ ਜਰਸੀ ਟੌਪ ਪੰਜਾਬ ਵਾਲੇ ਲੈ ਲਿਓ, ਚਾਹੇ ਸਾਹੀਵਾਲ ਦੇ ਬੱਚੇ ਟੌਪ ਪੰਜਾਬ ਵਾਲੇ ਲੈ ਲਿਓ, ਜਿਹੜੀ ਮਰਜ਼ੀ ਬਰੀਡ ਇਹਦੇ ਤੋਂ ਯੂਜ਼ ਕਰਕੇ ਤੁਸੀਂ ਬੱਚੇ 100% ਸ਼ੁੱਧਤਾ ਦੇ ਪਾ ਸਕਦੇ ਆ ਇਹਦੇ ਤੋਂ। ਬਾਕੀ ਠੰਡੀ ਸੀਲ ਬਾਈ ਹੁਣੀਆਂ ਦੇ ਰੱਜ ਕੇ ਆ ਮਿੱਤਰੋ, ਡਰਦੀ ਆ ਥੋੜੀ ਜਿਹੀ, ਆਪਾਂ ਤੋਰ ਕੇ ਤੁਹਾਨੂੰ ਐਂਡ ਤੇ ਵਿਖਾ ਦਿਆਂਗੇ ਵੀਡੀਓ ਦੇ ਵਿੱਚ। ਰੇਟ ਇਹਦਾ ਜਿਹੜਾ ਫੋਨ ਦੇ ਉੱਤੇ ਮਾਲਕਾਂ ਨੇ ਤੈਅ ਕਰਨਾ ਵਾ ਮਿੱਤਰੋ। ਨੰਬਰ ਕੀ ਆ ਗਿਆ ਅੰਕਲ ਜੀ ਆਪਣਾ?
75087।
75087।
41505।
41 505।
505।
ਇੱਕ ਵਾਰੀ ਹੋਰ ਬੋਲਦੇ, 75087।
41505।
41505। ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਆਪ ਕਰਨੀ ਆ, ਮੇਰਾ ਫਰਜ਼ ਆ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਜੋ ਮਾਲਕਾਂ ਨੇ ਦਿੱਤੀ ਉਹ ਦੇਣੀ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੁੰਦਾ ਮਿੱਤਰੋ। ਹਰ ਇੱਕ ਪੱਖ ਤੋਂ ਜਾਣੂ ਤੁਸੀਂ ਹੋਇਆ ਕਰੋ। ਇਹ ਅੱਜ ਦੀ ਜੇ ਕਿਉਂਕਿ ਤੁਹਾਡੀ ਜੇਬ ਚੋਂ ਨਿਕਲਣੀ ਆ, ਮੈਂ ਇਕੱਲਾ ਬੋਲਣਾ ਵਾ ਮਿੱਤਰੋ, ਪਤਾ ਨਹੀਂ ਕਿਵੇਂ ਕਿਵੇਂ ਪਸ਼ੂ ਲੈਣਾ ਹੁੰਦਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਗੱਲ ਕਹਿਣਾ ਹੁੰਦਾ ਵੀ ਧੀਜਣ ਦਾ ਜ਼ਮਾਨਾ ਹੈ ਨਹੀਂ ਅੱਜ ਕੱਲ੍ਹ ਦੇ ਵਿੱਚ, ਹਰ ਪੱਖ ਤੋਂ ਤਸੱਲੀ ਕਰਕੇ ਚੀਜ਼ ਖਰੀਦਿਆ ਕਰੋ। ਚਾਹੁੰਦੇ ਰਹੋ, ਸ਼ੁਕਰੀਆ, ਧੰਨਵਾਦ।